ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕੱਲ ਤੋਂ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਸ਼ੁਰੂ ਹੋਣ ਜਾ ਰਿਹਾ ਹੈ। ਦੋ ਦਿਨਾਂ ਦਾ ਇਹ ਇਜਲਾਸ ਹੈ, ਦੋ ਤਰੀਕ ਨੂੰ ਸ਼ੁਰੂ ਹੋ ਕੇ ਚਾਰ ਤਰੀਕ ਨੂੰ ਖਤਮ ਹੋ ਜਾਏਗਾ ਤੇ ਇਸ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾ ਚੁੱਕੀ ਹੈ। ਕਾਂਗਰਸ ਦੇ ਸੀਨੀਅਰ ਲੀਡਰ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਇਸ ਇਜਲਾਸ ਦੀ ਅਵਧੀ ਦੇ ਉੱਤੇ, ਸਮੇਂ ਦੇ ਉੱਤੇ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਨੇ ਕਿ ਸਿਰਫ ਦੋ ਦਿਨਾਂ ਦੇ ਵਿੱਚ ਕਿਹੜੇ ਮੁੱਦੇ ਵਿਚਾਰੇ ਜਾਣਗੇ, ਕੀ ਡਿਸਕਸ਼ਨ ਹੋਵੇਗੀ, ਕਿਹੜੀ ਚਰਚਾ ਦੋ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਸਕੇਗੀ।
ਲੇਕਿਨ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਕਿ ਆਮ ਆਦਮੀ ਪਾਰਟੀ ਜਿਹੜੀ ਬਦਲਾਓ ਬਦਲਾਓ, ਮਤਲਬ ਬਦਲਾਓ ਦਾ ਤਾਂ ਫਾਇਦਾ ਹੁੰਦਾ ਨਾ ਕਿ ਆਪਾਂ ਚੰਗੇ ਵਾਸਤੇ ਬਦਲਾਓ ਕਰਨਾ ਵਾ। ਬਾਕੀ ਗੱਲਾਂ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਹੈਗੇ, ਜਿਹੜੀਆਂ ਗੱਲਾਂ ਤੋਂ ਮੁੱਕਰੇ, ਮੈਂ ਛੱਡ ਦਿੰਦਾ ਵਾ। ਲੇਕਿਨ ਜਿਹੜਾ ਵਿਧਾਨ ਸਭਾ ਦੇ ਸੈਸ਼ਨ ਬੁਲਾਉਣ ਦਾ ਮਸਲਾ ਮਸਲਾ ਸੀਗਾ, ਇਹਨਾਂ ਨੇ ਵਿਧਾਨ ਸਭਾ ਦੇ ਇਸ ਅਹਿਮ ਪਲੇਟਫਾਰਮ ਨੂੰ, ਜਿੱਥੇ ਅਸੀਂ ਲੋਕਾਂ ਦੇ ਮੁੱਦੇ ਚੱਕਣੇ ਨੇ, ਕਿਸਾਨਾਂ ਦੇ, EMPLOYEES ਦੇ, ਦਲਿਤਾਂ ਦੇ, ਉਹਨੂੰ ਬਿਲਕੁਲ ਤਹਿਸ ਨਹਿਸ ਕਰਕੇ ਰੱਖਤਾ। ਇਹ ਉਹੀ ਪਾਰਟੀ ਆ ਜਿਹੜੀ ਆਪ ਖੁਦ ਜਦੋਂ ਆਪੋਜੀਸ਼ਨ ਸੀਗੇ, ਇਹ ਸਪੀਕਰ ਨੂੰ ਬਾਰ-ਬਾਰ ਮਿਲਦੇ ਸੀ, ਪ੍ਰੈਸ ਕਾਨਫਰੰਸ ਕਰਦੇ ਸੀਗੇ ਕਿ ਬੜੇ ਛੋਟੇ ਇਜਲਾਸ ਬੁਲਾਉਂਦੀ ਜੀ ਕਾਂਗਰਸ ਸਰਕਾਰ ਜਾਂ ਮਗਰਲੀਆਂ ਅਕਾਲੀ ਸਰਕਾਰਾਂ, ਇਹ ਵਧਾ ਕੇ ਪੰਦਰਾਂ ਦਿਨ ਹੋਣੇ ਚਾਹੀਦੇ ਆ ਜੀ, ਕਿਉਂਕਿ ਸੱਤਰ ਲੱਖ ਰੁਪਇਆ ਇੱਕ ਦਿਨ ਦੇ ਸੈਸ਼ਨ ਦਾ ਖਰਚਾ ਆਉਂਦਾ ਉਦੋਂ। ਦੋ ਹਜ਼ਾਰ ਇੱਕੀ ਦਾ ਬਿਆਨ ਮੈਂ ਤੁਹਾਨੂੰ ਦਿਖਾਉਣਾ ਇਹਨਾਂ ਦਾ। ਲੇਕਿਨ ਖੁਦ ਕੀ ਕਰ ਰਹੇ ਨੇ ਇਹਨਾਂ ਨੇ? ਪਿਛਲਾ ਇਜਲਾਸ ਜਿਹੜਾ ਸੀ ਬਜਟ ਦਾ, ਉਹ ਸਿਰਫ ਸੱਤ ਦਿਨ ਦਾ ਇਜਲਾਸ ਸੀਗਾ, ਸੱਤ ਸਿਟਿੰਗਸ, ਸੱਤ ਦਿਨ ਹੀ, ਸੱਤ ਸਿਟਿੰਗਸ। ਛੇ ਮਹੀਨੇ ਬਾਅਦ, ਕਿਉਂਕਿ ਕਨਸਟੀਟਿਊਸ਼ਨ ਆਬਲੀਗੇਸ਼ਨ ਹੈ, ਸੰਵਿਧਾਨ ਦੀ ਇਹ ਇੱਕ ਜ਼ਰੂਰਤ ਹੈ ਕਿ ਹਰ ਸਰਕਾਰ ਨੂੰ ਛੇ ਮਹੀਨੇ ਦੇ ਵਿੱਚ ਵਿੱਚ ਸਦਨ ਦੀ ਬੈਠਕ ਬੁਲਾਉਣੀ ਪਵੇਗੀ। ਬਸ ਉਸੇ ਹੀ ਬੈਠਕ ਨੂੰ ਬੁਲਾਉਣ ਵਾਸਤੇ ਆਹ ਤੁਸੀਂ ਦੇਖ ਲਓ, ਇਹਨਾਂ ਨੇ ਬਹੁਤ ਨਾਮ ਮਾਤਰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਦੋ ਸਪਟੈਂਬਰ ਤੋਂ ਲੈ ਕੇ ਚਾਰ ਸਪਟੈਂਬਰ ਤੱਕ। ਔਰ ਅਗਰ ਤੁਸੀਂ ਇੱਥੇ ਗੌਰ ਕਰੋਗੇ, ਜਿਹੜਾ ਦੋ ਸਪਟੈਂਬਰ ਕੱਲ ਜਦੋਂ ਆਪਾਂ ਅਸੀਂ ਮਿਲਣਾ ਦੁਪਹਿਰੇ ਦੋ ਵਜੇ, ਸਿਰਫ ਓਬਿਚੁਰੀਜ਼, ਭਾਵ ਕਿ ਜਿਹੜੇ ਲੋਕ ਗੁਜ਼ਰ ਚੁੱਕੇ ਨੇ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਦਸ ਪੰਦਰਾਂ ਮਿੰਟ ਦਾ ਇਜਲਾਸ ਕਰਕੇ ਉੱਠ ਜਾਣਾ ਵਾ। ਔਰ ਜਦੋਂ ਇਹ ਆਪੋਜੀਸ਼ਨ ਸੀ, ਕੀ ਕਹਿੰਦੇ ਹੁੰਦੇ ਸੀ? ਆ ਆ ਦੇਖੋ ਤੁਸੀਂ, ਇਹ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ, ਦੋ ਹਜ਼ਾਰ ਇੱਕੀ ਨਵੰਬਰ ਦੀ ਹੈ ਜੀ, ਕਿ ਇਜਲਾਸ ਜਿਹੜਾ ਵਾ ਉਹ ਘੱਟੋ ਘੱਟ ਪੰਦਰਾਂ ਦਿਨ ਵਧਾਇਆ ਜਾਵੇ। ਔਰ ਆ ਇਹੀ ਹਰਪਾਲ ਚੀਮਾ ਜਿਹੜਾ ਹੁਣ ਫਾਈਨੈਂਸ ਮਿਨਿਸਟਰ ਹੈ, ਇਹ ਕੀ ਲਿਖ ਰਿਹਾ ਵਾ ਕਿ ਇਹਨਾਂ ਨੇ ਕੋਝਾ ਮਜ਼ਾਕ ਕਰਤਾ ਵਿਧਾਨ ਸਭਾ ਦਾ, ਇੱਕ ਦਿਨ ਦਾ ਸੱਤਰ ਲੱਖ ਰੁਪਈਆ ਖਰਚਾ ਆਉਂਦਾ ਪੰਜਾਬ ਵਿਧਾਨ ਸਭਾ ਨੂੰ ਚਲਾਉਣ ਲਈ ਇੱਕੀ ਵਿੱਚ ਆ। ਹੁਣ ਕੀ ਕਹਿੰਦੇ ਕਿ ਹੁਣ ਤਾਂ ਖਰਚਾ ਹੋਰ ਵੀ ਵੱਧ ਗਿਆ ਹੋਵੇਗਾ, ਤਿੰਨ ਸਾਲ ਆਪਣੇ ਹੋਰ ਹੋ ਗਏ ਨੇ। ਲੇਕਿਨ ਸੈਸ਼ਨ ਬੁਲਾਇਆ ਸਿਰਫ ਤਿੰਨ ਦਿਨ ਦਾ। ਔਰ ਮੈਂ ਗੱਲ ਕਰ ਰਿਹਾ ਸੀਗਾ, ਇਹਦੇ ਚ ਪਹਿਲੇ ਦਿਨ ਸ਼ਰਧਾਂਜਲੀ, ਫਿਰ ਅੱਗੇ ਕੀ ਹੈਗਾ? Legislative business.
ਤਿੰਨ ਤਰੀਕ ਨੂੰ ਤੇ ਚਾਰ ਨੂੰ ਲੈਜਿਸਲੇਟਿਵ ਬਿਜ਼ਨਸ ਕਰਕੇ ਸਦਨ ਨੂੰ ਸਾਈਨ ਡਾਏ ਉਠਾ ਦਿੱਤਾ ਜਾਵੇਗਾ। ਜਿਹੜਾ ਲੈਜਿਸਲੇਟਿਵ ਬਿਜ਼ਨਸ ਵੀ ਆ, ਉਹ ਉਹ ਕੀ ਹੁੰਦਾ ਕਿ ਕੋਈ ਅਮੈਂਡਮੈਂਟ ਕਰਨੀ, ਕੋਈ ਕਾਨੂੰਨ ਬਣਾਉਣਾ, ਕੋਈ ਬਿੱਲ ਲੈ ਕੇ ਆਉਣਾ। ਹੁਣ ਸਾਨੂੰ ਜਿਹੜੇ ਬਿੱਲ ਨੇ ਉਹ ਪਰਸੋਂ ਤਿੰਨ ਤਾਰੀਖ ਨੂੰ ਜਿੱਦਣ ਲੈਜਿਸਲੇਟਿਵ ਬਿਜ਼ਨਸ ਹੋਵੇਗਾ, ਦਸ ਵਜੇ ਅਸੀਂ ਇਕੱਠੇ ਹੋਵਾਂਗੇ, ਸਾਡੇ ਮੇਜ਼ ਤੇ ਉਦਣ ਬਿੱਲ ਆਉਣਾ ਉਸ ਵੇਲੇ ਜਦੋਂ ਬਿੱਲ ਪਾਸ ਕਰਨ ਦਾ ਟਾਈਮ ਆ ਗਿਆ। ਤੇ ਜਿਹੜਾ ਚਾਰ ਵਾਲਾ ਵੀ ਉਹ ਚਾਰ ਨੂੰ ਸਵੇਰੇ ਰੱਖਣਗੇ। ਤੁਸੀਂ ਦੱਸੋ, ਕੋਈ ਅਸੀਂ ਕੰਪਿਊਟਰਸ ਆ ਜੇ ਕਿ ਅਸੀਂ ਐਡਾ ਵੱਡੀ ਅਮੈਂਡਮੈਂਟ ਜਾਂ ਬਿੱਲ ਦਾ ਕਾਨੂੰਨ ਉਸੇ ਵਕਤ ਪੰਜ ਸੱਤ ਮਿੰਟ ਵਿੱਚ ਕਾਗਜ਼ ਦੇ ਕੇ ਤੇ ਅਸੀਂ ਬਹਿਸ ਕਰ ਸਕਦੇ ਹਾਂ? ਔਰ ਇਹ ਬਿਲਕੁਲ ਇਨ ਬਿਨ ਗੱਲਾਂ ਇਹੀ ਆਪ ਕਰਦੇ ਰਹੇ ਨੇ, ਇੱਕ ਵਾਰ ਨਹੀਂ, ਸਪੀਕਰ ਨੂੰ ਬਾਰ-ਬਾਰ ਅਮਨ ਅਰੋੜਾ ਉਸ ਵਕਤ ਹਰਪਾਲ ਚੀਮਾ ਦੇ ਨਾਲ ਸਾਰੇ ਐਮਐਲਏ ਜਾ ਕੇ ਕਿ ਜੀ ਬਹੁਤ ਜਿਹੜਾ ਪੰਜਾਬ ਵਿਧਾਨ ਸਭਾ ਜੀ ਦਾ ਇਹਨੂੰ ਬੜਾ ਬਰਬਾਦ ਕਰਤਾ ਜੀ ਇਹਨਾਂ ਨੇ, ਇਹਦੇ ਤੇ ਲੋਕਾਂ ਦੀ ਗੱਲਾਂ ਨਹੀਂ ਹੋਣ ਦਿੰਦੇ। ਆਹ ਦੇਖੋ ਤੁਸੀਂ, ਇਹਨਾਂ ਦਾ ਆਪਣਾ ਐਮਐਲਏ ਆ, ਬੜਾ ਅੱਛਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨੇ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਪਹਿਲੀ ਅਗਸਤ ਦੀ ਪੋਸਟ ਪਾਈ ਹੈ ਹੁਣੇ, ਔਰ ਉਹਨਾਂ ਨੇ ਕਿੰਨੇ ਮੁੱਦੇ ਉਹਨਾਂ ਨੇ ਗਿਣਾਏ ਨੇ ਸਪੀਕਰ ਨੂੰ ਮਿਲੇ ਜਾ ਕੇ। ਉਹਨਾਂ ਦੀ ਇਸ ਪੋਸਟ ਦੇ ਨਾਲ ਤਸਵੀਰ ਆ ਕੁਲਤਾਰ ਸਿੰਘ ਸੰਧਵਾਂ ਦੀ ਦੇ ਨਾਲ ਖੜੇ ਆ। ਉਹ ਕਹਿੰਦੇ ਮੈਂ ਚਾਹੁੰਦਾ ਵਾਂ ਕਿ ਘੱਟੋ ਘੱਟ ਸੈਸ਼ਨ ਜਿਹੜਾ ਹੈਗਾ ਨਾ ਉਹਨੂੰ ਵਧਾ ਕੇ ਬਹਿਸ ਵਾਸਤੇ ਰੱਖਿਆ ਜਾਵੇ, ਔਰ ਇਹਦੇ 'ਚ ਅਸੀਂ ਬਰਗਾੜੀ ਦਾ ਇਸ਼ੂ ਉਠਾਉਣਾ ਚਾਹੁੰਦੇ, ਬੇਅਦਬੀਆਂ ਦਾ। ਉਹ ਤੁਹਾਨੂੰ ਪਤਾ ਕਿ ਲਗਾਤਾਰ ਇਸ ਮਸਲੇ ਦੇ ਉੱਤੇ ਬੜੇ ਬੇਬਾਕੀ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲ ਰਹੇ। ਬਹਿਬਲ ਕਲਾਂ ਦੀ ਗੋਲੀ ਕਾਂਡ ਦਾ ਮਸਲਾ ਚਾਹੁੰਦੇ ਆ, ਔਰ ਇਸ ਤਰ੍ਹਾਂ ਨਾਲ ਮਿਨੀਮਮ ਸਪੋਰਟ ਪ੍ਰਾਈਸ ਤੇ ਜਿਹੜੇ ਕਿਸਾਨਾਂ ਦੇ ਕਰਜ਼ੇ, ਮੈਂ ਉਹਦੇ ਤੇ ਗੱਲ ਕਰਨਾ ਚਾਹੁੰਦਾ। ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੀ ਸੀਵਰੇਜ ਦੇ ਪਾਣੀ ਦੇ ਮਸਲੇ ਦੀ ਤੇ ਜਿਹੜਾ ਗਾਰਬੇਜ ਕਲੈਕਸ਼ਨ ਹੈਗਾ, ਕੂੜਾ ਹੈ ਸਾਰੇ ਸ਼ਹਿਰ ਦਾ, ਉਹਦੀ ਗੰਦਗੀ ਦਾ ਮਸਲਾ ਉਠਾਉਣਾ ਸੀ। ਇਹ ਤਾਂ ਇੱਕ ਐਮਐਲਏ ਦੀ ਡਿਮਾਂਡ ਹੈ ਨਾ, ਇੱਕ ਸੌ ਸਤਾਰਾਂ ਐਮਐਲਏਜ਼ ਨੇ। ਤੁਸੀਂ ਅੰਦਾਜ਼ਾ ਲਾਓ ਕਿ ਇੱਕ ਸੌ ਸਤਾਰਾਂ ਐਮਐਲਏਜ਼ ਅਗਰ ਆਪਣੀ ਗੱਲ ਰੱਖਣਾ ਚਾਹਣ ਤੇ ਕੀ ਡੇਢ ਦਿਨ ਦੇ ਸੈਸ਼ਨ ਵਿੱਚ, ਇੱਕ ਤਾਂ ਆਪਾਂ ਸ਼ਰਧਾਂਜਲੀ ਚ ਕੱਟਦੇ ਉਹਨਾਂ ਸੱਤਰ ਅੱਸੀ ਲੱਖ ਰੁਪਇਆ, ਕਰੋੜ ਰੁਪਇਆ ਖੂਹ ਖਾਤੇ ਪਾਤਾ ਇਹਨਾਂ ਨੇ ਕੱਲ ਦਾ ਸਮਝ ਲਓ, ਤੇ ਕੀ ਦੋ ਦਿਨ ਜਿਹੜੇ ਬਕਾਇਆ ਨੇ ਉਹਦੇ ਵਿੱਚ ਇੱਕ ਸੌ ਸਤਾਰਾਂ ਐਮਐਲਏ ਆਪਣੀ ਗੱਲ ਕਹਿ ਸਕਦੇ ਨੇ? ਔਰ ਮੈਂ ਤੁਹਾਡੇ ਸਾਹਮਣੇ ਆ, ਮੈਂ ਹਰ ਸੈਸ਼ਨ ਵਿੱਚ ਘੱਟੋ ਘੱਟ ਨਹੀਂ ਤਾਂ ਪੈਂਤੀ ਚਾਲੀ ਸਵਾਲ ਦਿੰਦਾ ਵਾਂ, ਔਰ ਮੈਂ ਉਹਦੇ ਵਿੱਚ ਜਿਹੜੇ ਮੋਸ਼ਨਸ ਪੇਸ਼ ਕਰਦਾ ਵਾਂ। ਮੇਰਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਨਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਹਿਮਾਚਲ ਪ੍ਰਦੇਸ਼ ਦੇ ਕਾਨੂੰਨ ਦੀ ਤਰਜ਼ ਤੇ ਉਹਨਾਂ ਨੂੰ ਜ਼ਮੀਨ ਨਾ ਲੈਣ ਦਿੱਤੀ ਜਾਵੇ, ਉਹਨਾਂ ਨੂੰ ਸਰਕਾਰੀ ਨੌਕਰੀ ਨਾ ਦਿੱਤੀਆਂ ਜਾਣ, ਉਹਨਾਂ ਨੂੰ ਜਿਹੜਾ ਹੈ ਵੋਟਰ ਨਾ ਬਣਾਇਆ ਜਾਵੇ। ਇਹ ਗੱਲ ਮੈਂ ਦੋ ਹਜ਼ਾਰ ਤੇਈ ਜਨਵਰੀ ਦਾ ਇਹ ਬਿੱਲ ਉੱਥੇ ਪ੍ਰਾਈਵੇਟ ਮੈਂਬਰਸ ਬਿੱਲ ਕੁਲਤਾਰ ਸੰਧਵਾਂ ਨੂੰ ਮਿਲ ਕੇ ਦਿੱਤਾ ਹੋਇਆ, ਕੋਈ ਉਹਦੇ ਤੇ ਮਸਲਾ ਨਹੀਂਗਾ। ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ, ਇਹਨਾਂ ਦੇ ਆਪਣੇ ਐਮਐਲਏ ਨੇ ਪਿਛਲੇ ਦਿਨਾਂ 'ਚ ਗੁਰਪ੍ਰੀਤ ਸਿੰਘ ਗੋਗੀ ਨੇ, ਜਿਹੜੇ ਮੈਂ ਕਹਿੰਦਾ ਕਿ ਬੜਾ ਗੈਰਤਮੰਦ ਐਮਐਲਏ ਆ, ਜਦੋਂ ਉਹਨੇ ਮਸਲਾ ਉਠਾਇਆ ਜਾ ਕੇ ਬੁੱਢੇ ਦਰਿਆ ਦਾ ਕਿ ਸਾਰਾ ਮਾਲਵਾ ਜਿਹੜਾ ਹੈ, ਜਦੋਂ ਸਾਰੇ ਲੁਧਿਆਣੇ ਸ਼ਹਿਰ ਦੀ ਇੰਡਸਟਰੀਅਲ ਪੋਲਿਊਸ਼ਨ ਜਾ ਕੇ ਬੁੱਢਾ ਦਰਿਆ ਰਾਹੀਂ ਸਤਲੁਜ ਵਿੱਚ ਜਾ ਕੇ ਪੈਂਦੀ ਆ, ਉਹ ਕਾਲਾ ਜ਼ਹਿਰ ਵਾਲਾ ਪਾਣੀ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਲੋਕੀ ਵਾਟਰ ਵਰਕਸ ਵਿੱਚ ਪੀਣ ਵਾਲੇ ਪਾਣੀ ਵਾਸਤੇ ਇਸਤੇਮਾਲ ਕਰਦੇ ਆ। ਕੈਂਸਰ ਵੱਧ ਰਿਹਾ ਵਾ, ਬਿਮਾਰੀਆਂ ਵੱਧ ਰਹੀਆਂ ਨੇ, ਕੋਹੜ ਵੱਧ ਰਿਹਾ ਹੈ। ਇਹ ਗੁਰਪ੍ਰੀਤ ਸਿੰਘ ਗੋਗੀ ਨੇ ਆਪਣੇ ਬਣਾਏ ਸਰਕਾਰ ਦਾ ਨੀਂਹ ਪੱਥਰ ਦੋ ਹਜ਼ਾਰ ਬਾਈ ਵਿੱਚ ਭਗਵੰਤ ਸਿੰਘ ਮਾਨ ਨੇ ਲੁਧਿਆਣੇ ਸਾਢੇ ਛੇ ਸੌ ਕਰੋੜ ਰੁਪਇਆ ਅਸੀਂ ਲਾਵਾਂਗੇ, ਨੀਂਹ ਪੱਥਰ ਰੱਖਿਆ ਕਿ ਬੁੱਢਾ ਦਰਿਆ ਸਾਫ਼ ਕਰਾਂਗੇ। ਗੁਰਪ੍ਰੀਤ ਸਿੰਘ ਗੋਗੀ ਨੇ ਉਹ ਨੀਂਹ ਪੱਥਰ ਖੁਦ ਹੀ ਤੋੜ ਦਿੱਤਾ। ਉਹਨੇ ਕਿਹਾ ਕਿ ਸ਼ਾਇਦ ਨੱਬੇ ਪਰਸੈਂਟ ਪੈਸਾ ਸਾਢੇ ਛੇ ਸੌ ਕਰੋੜ ਚੋਂ ਸਰਕਾਰ ਖਰਚ ਚੁੱਕੀ ਹੈ, ਲੇਕਿਨ ਉਹਨੇ ਦਿਖਾਤਾ ਕਿ ਸਾਰਾ ਪਾਣੀ ਜਿਹੜਾ ਉਹ ਬਿਲਕੁਲ ਜ਼ਹਿਰੀਲਾ ਤੇ ਕਾਲਾ ਬੁੱਢੇ ਦਰਿਆ ਦਾ, ਇੱਕ ਨਵੇਂ ਪੈਸੇ ਦਾ ਉਹਦੇ 'ਚ ਕੋਈ ਚੇਂਜ ਨਹੀਂ ਆਈ। That ਮੀਨ ਸਾਡਾ ਲਗਭਗ ਸਮਝ ਲਓ ਛੇ ਸੌ ਕਰੋੜ ਰੁਪਈਆ ਡਾਊਨ ਦਾ ਡਰੇਨ ਗਿਆ, ਵੇਸਟ ਗਿਆ। ਇਸ ਮਸਲੇ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਗੱਲ ਕਰਨੀ ਸੀ, ਕਿਉਂਕਿ ਬਹੁਤ ਸਾਰੇ ਐਕਟਿਵਿਸਟ ਨੇ ਜਿਹੜੇ ਜਿਹੜੇ ਮੱਤੇਵਾੜੇ ਵਾਲਾ ਜਿਹੜਾ ਵਾਤਾਵਰਣ ਪ੍ਰੇਮੀ ਲੋਕਾਂ ਨੇ ਪਿਛਲੇ ਦਿਨਾਂ 'ਚ ਇਕੱਠ ਕੀਤਾ, ਉਹਨਾਂ ਨੇ ਅਲਟੀਮੇਟਮ ਦਿੱਤਾ ਗਵਰਨਮੈਂਟ ਨੂੰ ਕਿ ਅਸੀਂ ਜੇ ਤੁਸੀਂ ਬੁੱਢਾ ਦਰਿਆ ਸਾਫ਼ ਨਾ ਕੀਤਾ ਤੇ ਅਸੀਂ ਉੱਤੇ ਕਰੋ। ਸਾਡੇ ਐਸਸੀ ਸਕਾਲਰਸ਼ਿਪ ਹੈ ਬੱਚਿਆਂ ਦੀ, ਨੌ ਸੌ ਤੇਤੀ ਕਰੋੜ ਰੁਪਈਆ ਪੰਜਾਬ ਸਰਕਾਰ ਇਸ ਕਰਕੇ ਇਸਤੇਮਾਲ ਨਹੀਂ ਕਰ ਸਕਦੀ ਕੇਂਦਰ ਦਾ, ਕਿਉਂਕਿ ਢਾਈ ਸੌ ਕਰੋੜ ਰੁਪਈਆ ਆਪਣੀ ਮੈਚਿੰਗ ਗ੍ਰਾਂਟ ਨਹੀਂ ਪਈ। ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਸਬ ਇੰਸਪੈਕਟਰਸ ਦੀਆਂ, ਹੌਲਦਾਰਾਂ ਦੀਆਂ, ਸ਼ਾਇਦ ਫਾਇਰ ਬ੍ਰਿਗੇਡ ਵਾਲਿਆਂ ਦੇ ਇਸ਼ੂਜ਼ ਨੇ, ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ ਉਹਨਾਂ ਦੀਆਂ ਜਿਹੜੀਆਂ ਨਿਯੁਕਤੀ ਪੱਤਰ ਨੇ ਉਹ ਲਟਕ ਰਹੇ ਨੇ ਹਵਾ ਦੇ ਵਿੱਚ। EMPLOYEES ਦੀਆਂ ਗੱਲਾਂ ਕਰਨ ਵਾਲੀਆਂ ਸੀਗੀਆਂ। ਔਰ ਜਿੱਦਾਂ ਮੈਂ ਕਿਹਾ ਕਿ ਬੇਅਦਬੀ ਦਾ ਮਸਲਾ ਬਹੁਤ ਇੰਪੋਰਟੈਂਟ ਹੈ। ਡੇਰਾ ਸੱਚਾ ਸੌਦਾ ਦਾ ਜਿਹੜਾ ਸਾਧ ਹੈ, ਉਹਦੇ ਖਿਲਾਫ ਜਿਹੜੀ ਦੋ ਸੌ ਪਚਾਨਵੇਂ ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀ, ਉਹ ਪਿਛਲੇ ਦੋ ਸਾਲ ਤੋਂ ਭਗਵੰਤ ਮਾਨ ਆਪਣੇ ਮੇਜ਼ ਦੇ ਉੱਤੇ ਦੱਬ ਕੇ ਬੈਠਾ ਹੋਇਆ। ਅਸੀਂ ਗੱਲ ਉੱਥੇ ਕਰਨਾ ਚਾਹੁੰਦੇ ਹਾਂ। ਔਰ ਜਿੰਨੀਆਂ ਟ੍ਰਾਇਲ ਸੀਗੀਆਂ ਉਹ ਸਾਰੀਆਂ ਉਹਨਾਂ ਨੇ ਫਰੀਦਕੋਟ ਦੀ ਅਦਾਲਤਾਂ ਵਿੱਚੋਂ ਟ੍ਰਾਂਸਫਰ ਕਰਾ ਲਈਆਂ ਚੰਡੀਗੜ੍ਹ ਨੂੰ ਔਰ ਉਹਨਾਂ ਤੇ ਉਹਨੂੰ ਸਟੇ ਕਰਾਤਾ। ਤੇ ਆਪਾਂ ਛੋਟੀ ਛੋਟੀ ਗੱਲ ਵਾਸਤੇ ਸੁਪਰੀਮ ਕੋਰਟ ਵਿੱਚ ਜ਼ਮਾਨਤਾਂ ਕੈਂਸਲ ਕਰਾਉਣ ਲਈ, ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ ਪੰਜਾਹ ਲੱਖ ਰੁਪਏ ਦਾ ਇੱਕ ਦਿਨ ਦਾ ਵਕੀਲ ਖੜਾ ਕੀਤਾ ਸੀ, ਦੋ ਖੜੇ ਕੀਤੇ ਸੀ। ਕਰੋੜਾਂ ਰੁਪਏ ਤੁਸੀਂ ਬਰਬਾਦ ਕਰਦੇ, ਲੇਕਿਨ ਬੇਅਦਬੀ ਦੀ ਟ੍ਰਾਇਲ ਨੂੰ ਅੱਗੇ ਲਿਜਾਣ ਵਾਸਤੇ ਤੁਸੀਂ ਸੁਪਰੀਮ ਕੋਰਟ ਵਿੱਚ ਕੋਈ ਐਸਐਲਪੀ ਫਾਈਲ ਨਹੀਂ ਕੀਤੀ, ਕੋਈ ਪਟੀਸ਼ਨ ਫਾਈਲ ਨਹੀਂ ਕੀਤੀ। ਇਹਦਾ ਮਤਲਬ ਤੁਸੀਂ ਸਿੱਧਾ ਸਿੱਧਾ ਡੇਰਾ ਸੱਚਾ ਸੌਦਾ ਦੇ ਅਪਰਾਧੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਕਰਨ ਦਾ ਉਹਨਾਂ ਨੂੰ ਲਾਹਾ ਦੇ ਰਹੇ ਹੋ, ਬਹਿਬਲ ਕਲਾਂ ਦੇ ਕਾਤਲਾਂ ਨੂੰ ਤੁਸੀਂ ਛੋਟ ਦੇ ਰਹੇ ਹੋ। ਡਰੱਗਸ ਦੀ ਗੱਲ ਕਰਨੀ ਪੰਜਾਬ ਦੇ ਵਿੱਚ ਅਸੀਂ, ਤੁਸੀਂ ਦੇਖ ਰਹੇ ਹੋ ਉਦੋਂ ਤਾਂ ਚਲੋ ਭਗਵੰਤ ਮਾਨ ਨੇ ਸ਼ੀਸ਼ੇ ਮੂਹਰੇ ਖੜ ਕੇ ਕਹਿ ਦਿੱਤਾ ਜੀ ਕਿ ਗੱਲ ਹੀ ਕੋਈ ਨਹੀਂ, ਅਸੀਂ ਨਸ਼ਾ ਜਿਹੜਾ ਹੈ ਉਹ ਬਸ ਅਗਲੀ ਅਗਸਤ ਤੱਕ ਜਾਂ ਪਤਾ ਨਹੀਂ ਅਗਲੀ ਛੱਬੀ ਜਨਵਰੀ ਤੱਕ ਖਤਮ ਕਰ ਦਿਆਂਗੇ।
ਤੁਹਾਨੂੰ ਦੱਸ ਦਈਏ ਕਿ ਇਜਲਾਸ ਨੂੰ ਲੈ ਕੇ ਹੋਰ ਵੀ ਜਿਹੜੇ ਵਿਰੋਧੀ ਨੇ ਉਹ ਵੀ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਇਜਲਾਸ ਕੇਵਲ ਦੋ ਦਿਨਾਂ ਦਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਸਿਰਫ ਖਾਨਾ ਪੂਰਤੀ ਵਾਸਤੇ ਹੀ ਪੰਜਾਬ ਸਰਕਾਰ ਨੇ ਸੱਦਿਆ ਹੈ ਜਾਂ ਫਿਰ ਸਿਰਫ ਜਿਹੜਾ ਇੱਕ ਸਮਾਂ ਟਪਾਉਣਾ ਚਾਹੁੰਦੀ ਹੈ ਸਰਕਾਰ। ਕਾਰਨ ਇਹ ਹੈ ਕਿ ਦੋ ਦਿਨਾਂ ਦੇ ਵਿੱਚ ਕਿਹੜਾ ਮੁੱਦਾ ਵਿਚਾਰਿਆ ਜਾਏਗਾ। ਵੈਸੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਕਈ ਫੈਸਲਿਆਂ ਨੂੰ ਹਰੀ ਝੰਡੀ ਮਿਲੀ ਹੋਈ ਹੈ, ਉਹਨਾਂ ਨੂੰ ਮੋਹਰ ਲਾਉਣ ਦਾ ਜਿਹੜਾ ਸਮਾਂ ਉਹ ਵੀ ਵਿਧਾਨ ਸਭਾ ਦੇ ਵਿੱਚ ਆ ਸਕਦਾ। ਇੱਕ ਤਾਂ ਜਿਹੜਾ ਸੋਧ ਕਰਨੀ ਹੈ ਪੰਚਾਇਤੀ ਰਾਜ ਐਕਟ ਦੇ ਵਿੱਚ, ਜਿਹਦੇ ਤਹਿਤ ਜਿਹੜਾ ਸਰਪੰਚੀ ਦੀਆਂ ਚੋਣਾਂ ਹੋਣੀਆਂ ਨੇ, ਪੰਚਾਇਤੀ ਚੋਣਾਂ ਹੋਣੀਆਂ ਨੇ, ਉਹ ਬਿਨਾਂ ਪਾਰਟੀ ਦੇ ਸਿੰਬਲ ਤੋਂ ਲੜਨ ਦਾ ਫੈਸਲਾ ਆਉਣਾ, ਤਾਂ ਉਹ ਸੋਧ ਵਾਲਾ ਜਿਹੜਾ ਮਾਮਲਾ ਉਹ ਹੋ ਜਾਏਗਾ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਗੰਭੀਰ ਮੁੱਦੇ ਨੇ। ਪੰਜਾਬ ਦੇ ਮੁੱਦੇ ਅਜਿਹੇ ਨੇ, ਪਾਣੀਆਂ ਦਾ ਮੁੱਦਾ ਹੈ, ਕਿਸਾਨੀ ਦਾ ਮੁੱਦਾ ਹੈ ਤੇ ਖਾਸ ਕਰ ਕਿਸਾਨ ਜਥੇਬੰਦੀਆਂ ਵੀ ਵਿਧਾਨ ਸਭਾ ਵੱਲ ਕੱਲ ਕੂਚ ਕਰਨ ਦੀ ਤਿਆਰੀ ਕਰ ਰਹੀਆਂ ਨੇ। ਅੱਜ ਤੋਂ ਉਹਨਾਂ ਨੇ ਉਧਰਲੇ ਪਾਸੇ ਜਾਣਾ ਸ਼ੁਰੂ ਕਰ ਦੇਣਾ ਹੈ। ਉਗਰਾਹਾਂ ਜਥੇਬੰਦੀ ਸਭ ਤੋਂ ਵੱਡੀ ਜਥੇਬੰਦੀ ਮੰਨੀ ਜਾਂਦੀ ਹੈ, ਉਹਨਾਂ ਨੇ ਇਹ ਐਲਾਨ ਕੀਤਾ ਹੋਇਆ ਹੈ।
ਤਾਂ ਦੂਜੇ ਪਾਸੇ ਵਿਰੋਧੀ ਕਿਹੜੇ ਮੁੱਦੇ ਚੁੱਕਦੇ ਨੇ, ਉਹਨਾਂ ਦੇ ਕੀ ਜਵਾਬ ਮਿਲਦੇ ਨੇ ਇਸ ਮੌਨਸੂਨ ਇਜਲਾਸ ਦੇ ਵਿੱਚ, ਇਸ ਨੂੰ ਲੈ ਕੇ ਅਹਿਮ ਜਿਹੜੀ ਚਰਚਾ ਛਿੜ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਆਮ ਆਦਮੀ ਪਾਰਟੀ ਦੇ ਲੀਡਰ ਕੀ ਜਵਾਬ ਦਿੰਦੇ ਨੇ ਜਾਂ ਫਿਰ ਸੁਖਪਾਲ ਸਿੰਘ ਖਹਿਰਾ ਵਿਧਾਨ ਸਭਾ ਦੇ ਬਾਰੇ ਹੋਰ ਕੀ ਟਿੱਪਣੀਆਂ ਕਰਦੇ ਨੇ। ਜਿਵੇਂ ਹੀ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।